ਰਕੇਸ਼ ਕੁਮਾਰ ਮੇਰਾ ਨਾਮ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਸਰ, ਮੇਰੀ ਬੇਟੀ ਆ, ਚੌਦਾਂ ਸਾਲ ਦੀ ਹੈ ਸਰ, ਤੇ ਉਹਦਾ ਨਾਮ ਮੁਸਕਾਨ ਚੌਧਰੀ, ਤੇ ਅਸੀਂ ਕਿਡਨੈਪ ਕਰ ਲਿਆ ਕਿਸੇ ਨੇ ਸਰ। ਮੈਂ ਐਫ ਆਰ ਵੀ ਕੀਤੀ ਆ, ਐਫ ਆਰ ਸਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਚੌਦਾਂ ਤਰੀਕ ਦੀ ਗਈ ਦੀ ਬੇਟੀ ਉਹ, ਤੇ ਸਰ ਮੈਂ ਉਹਨਾਂ ਦੀ ਮਾਂ ਵੀ ਜਿਹੜੀ ਉਹ ਪੰਜ ਸਾਲ ਤੋਂ ਐਕਸਪਾਇਰ ਆ, ਬੜੇ ਰੋਵਾਂ ਨਾਲ ਮੈਂ ਪਾਲੀ ਆ ਉਹ ਬੇਟੀ ਆਪਣੀ, ਤੇ ਮੈਨੂੰ ਬੜਾ ਦੁੱਖ ਲੱਗ ਰਿਹਾ ਸਰ। ਮੈਂ ਐਫ ਆਰ ਕਰਾਈ ਆ, ਮੇਰੀ ਕੁਛ ਨਹੀਂ ਸੁਣਵਾਈ ਹੋ ਰਹੀ ਸਰ। ਤੇ ਆਪਣਾ ਬੇਟਾ ਉਹ ਮੁੰਡਾ ਹੈ ਸਾਲੂ ਔਰ ਸਾਡੇ ਸਾਹਿਬ ਅਹ, ਆਪਣਾ ਰੇਸ਼ਮ ਜੀ ਸਰ, ਉਹ ਐਕਚੁਅਲੀ ਮੇਰੀ ਸਪੋਰਟ ਕਰਨ ਦੀ ਬਜਾਏ ਉਹਨਾਂ ਦੀ ਸਪੋਰਟ ਕਰ ਰਹੇ ਆ। ਮੈਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਕਰਨਾ ਕਿ ਮੇਰੀ ਮਦਦ ਕੀਤੀ ਜਾਏ। ਅੱਜ ਰਕਸ਼- ਰਕਸ਼ਾ ਬੰਧਨ ਆ ਸਰ, ਰਕਸ਼ਾ ਬੰਧਨ ਆ, ਮੇਰਾ ਬੇਟਾ ਰੋ ਰੋ ਕੇ ਨਾ, ਰੋ ਰੋ ਕੇ ਬੁਰਾ ਹਾਲ ਆ ਉਹਦਾ, ਬੁਰਾ ਹਾਲ ਆ ਸਰ। ਸਰ ਮੈਂ ਪ੍ਰਸ਼ਾਸਨ ਅੱਗੇ ਇਹੀ ਕਹਿਣਾ ਕਿ ਮੇਰੀ ਬੇਟੀ ਨੂੰ ਅਗਰ ਕੁਛ ਹੋ ਗਿਆ, ਚਾਹੇ ਤਾਂ ਸਾਲੂ ਜ਼ਿੰਮੇਵਾਰ ਹੋਏਗਾ, ਚਾਹੇ ਰੇਸ਼ਮ ਜੀ ਤੇ ਚਾਹੇ ਪੁਲਿਸ ਪ੍ਰਸ਼ਾਸਨ। ਮੈਨੂੰ ਬੇਟੀ ਚਾਹੀਦੀ ਹੈ ਬਸ, ਮੇਰੇ को बेटी मिलनी चाहिए बस।
ਕਿੰਨਾ ਚਿਰ ਹੋ ਗਿਆ ਐਫ ਆਈ ਆਰ ਲਿਖਾਈ ਨੂੰ?
ਸਰ ਚੌਦਾਂ ਤਰੀਕ ਨੂੰ ਕਰਾਈ ਸੀ, ਇਹ ਚੌਦਾਂ ਨੂੰ ਗਈ ਹੈ, ਪੰਦਰਾਂ ਨੂੰ ਕਰਾਈ ਸੀ, ਪੰਦਰਾਂ ਅਗਸਤ ਨੂੰ।
ਉਸ ਤੋਂ ਬਾਅਦ ਪੁਲਿਸ ਕੀ ਕਹਿੰਦੀ?
ਪੁਲਿਸ ਕੁਛ ਨਹੀਂ ਹੈ, ਪੁਲਿਸ ਬਸ ਚੱਕਰ ਵੀ ਨਹੀਂ ਮਾਰਿਆ, ਇੱਕੋ ਚੱਕਰ ਮਾਰਿਆ ਉਹਨਾਂ ਘਰ, ਇੱਕੋ ਚੱਕਰ ਮਾਰਿਆ। ਹੁਣ ਟਾਈਮ ਦਿੱਤਾ, ਇੱਕ ਦੋ ਵਾਰੀ ਉਹਨਾਂ ਨੂੰ ਫੋਨ ਕੀਤੇ, ਪਹੁੰਚੇ ਨਹੀਂ।
ਤੁਹਾਨੂੰ ਸ਼ੱਕ ਕਿਹਦੇ ਤੇ?
ਸ਼ੱਕ ਦੇ ਮੁੰਡੇ, ਸਾਲੂ ਦੇ ਮੁੰਡੇ ਸ਼ੱਕ ਆ ਮੈਨੂੰ ਯਾਰ।
ਹੂੰ।
ਹਾਂਜੀ।
ਉਹ ਕੀ ਕਹਿੰਦੇ?
ਉਹ ਕੀ ਕਹਿੰਦੇ ਹੁਣ ਉਹ ਦੇਖੋ ਕੱਲ ਪੇਸ਼ ਹੋਏਗਾ ਇੱਕ ਵਜੇ ਨਾਲ, ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਪੇਸ਼ ਹੋਏਗਾ ਜਾਂ ਨਹੀਂ ਹੋਏਗਾ ਉਹਦੀ ਮਰਜ਼ੀ ਆ।
ਕੀ ਮੰਗ ਕਰਦੇ?
ਮੈਂ ਮੰਗ ਕਰਦਾ ਮੈਨੂੰ ਮੇਰੀ ਬੇਟੀ ਮੈਨੂੰ ਮਿਲਣੀ ਚਾਹੀਦੀ ਹੈ। ਸਾਢੇ ਸਤਾਰਾਂ ਸਾਲ ਦੀ ਮੇਰੀ ਬੇਟੀ ਹੈ, ਨਾਬਾਲਗ।
ਮੈਨੂੰ ਵੀ ਪਤਾ ਲੱਗਿਆ ਇਸ ਬਾਰੇ 'ਚ ਅਹ, ਤੇ ਉਹ ਮੇਰੇ ਕੋਲ ਫਿਲਹਾਲ ਤੇ ਨਹੀਂ ਆਏ, ਤੇ ਮੇਰੇ ਕੋਲ ਆਂਦੇ ਤੇ ਅਮ, ਤਾਂ ਵਹੀਂ ਮਤਲਬ ਉਹਨਾਂ ਨੂੰ ਉਹਦੇ ਨਾਲ ਥਾਣੇ ਚੱਲਦੇ ਜਾਂ ਕੋਈ ਏਦਾਂ ਗੱਲ ਹੈ। ਦੂਸਰੀ ਪਾਰਟੀ ਵਾਲੇ ਜਿਹਦੇ ਪਰ ਲਾ- ਲਗਾ ਰਹੇ ਹੈ ਇਲਜ਼ਾਮ, ਉਹ ਤਾਂ ਮੇਰੇ ਕੋਲ ਆਏ ਹੈ, ਪਰ ਇਹ ਮੇਰੇ ਕੋਲ ਇੱਕ ਵਾਰ ਵੀ ਨਹੀਂ ਆਏ। ਤੇ ਲੜਕੀ ਦੀ ਉਮਰ ਵੀ ਮੈਨੂੰ ਲੱਗਦਾ ਕਿ ਸਾਢੇ ਸਤਾਰਾਂ ਸਾਲ ਹੈ ਔਰ ਉਹਦੇ ਪਾਪਾ ਬੋਲ ਰਹੇ ਕਿ ਕਿਡਨੈਪਿੰਗ ਦਾ ਕੇਸ ਹੈ। ਮੈਂ ਬਹੁਤ ਦੁੱਖ ਲੱਗਿਆ ਇਸ ਗੱਲ ਦਾ, ਮੈਨੂੰ ਵੀ ਇੰਨਾ ਨਹੀਂ ਪਤਾ ਹੈ, ਮੈਨੂੰ ਵੀ ਕੱਲ ਪਰਸੋਂ ਹੀ ਪਤਾ ਲੱਗਿਆ। ਤੇ ਮੈਂ ਵੀ ਇੱਕ ਆਪਣੇ ਵਾਰਡ ਦੀ ਐਮਸੀ ਹੋਣ ਦੇ ਨਾਤੇ ਤੇ ਮੈਂ ਚਾਹ ਮੈਨੂੰ ਇਸ ਅਮ, ਗੱਲ ਦੇ ਬਾਰੇ ਬਹੁਤ ਦੁੱਖ ਲੱਗਿਆ ਔਰ ਮੈਂ ਇਹ ਇਨਸਾਫ ਦੀ ਮੰਗ ਕਰਾਂਗੀ ਕਿ ਅਗਰ ਕੁੜੀ ਕਿਡਨੈਪ ਹੋਈ ਹੈ ਤੇ ਕੁੜੀ ਦਾ ਮਤਲਬ ਲੱਭਿਆ ਜਾਏ, ਅਗਰ ਹੋਰ ਕੋਈ ਗੱਲ ਹੈ ਤਾਂ ਵੀ ਉਹਨੂੰ ਕੁੜੀ ਨੂੰ ਲੱਭਿਆ ਹੀ ਜਾਏ।
ਹਾਂਜੀ ਸਰ, ਪਹਿਲੇ ਤਾਂ ਮੈਂ ਤੁਹਾਡਾ ਸਾਰਿਆਂ ਦਾ ਨਮਸਕਾਰ ਤੇ ਬਹੁਤ ਬਹੁਤ thank you ਕਰਨਾ ਕਿ ਜਿਹੜਾ ਤੁਸੀਂ ਇਹ ਮਸਲਾ ਅੱਜ ਛੇ ਤੋਂ ਸੱਤ ਦਿਨ ਹੋ ਚੁੱਕੇ ਨੇ ਕਿ ਜਿਹੜਾ ਇਹ ਮਸਲਾ ਜਿਹੜਾ ਤੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋ ਪਾਈ, ਤੇ ਇਹ ਬੜੀ ਗੰਭੀਰ ਸਮੱਸਿਆ ਹੈਗੀ ਆ। ਇਸ ਤਰ੍ਹਾਂ ਜੇ ਇਸ ਤਰ੍ਹਾਂ ਹੀ ਜੇ ਕਿਡਨੈਪਿੰਗ ਵਗੈਰਾ ਜਾਂ ਕੋਈ ਗੁੰਮਸ਼ੁਦਾ ਬੱਚੇ ਹੁੰਦੇ ਰਹਿਣ ਤੇ ਉਹਦੇ ਵਿੱਚ ਆਮ ਜਨਤਾ ਦਾ ਜਿਹੜਾ ਆਣਾ ਜਾਣਾ ਉਹ ਬੜਾ ਮੁਸ਼ਕਿਲ ਹੋ ਜਾਏਗਾ ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਘਰੋਂ ਬਾਹਰ ਨਿਕਲਣਾ ਵੀ ਬੰਦ ਕਰ ਦੇਣਗੀਆਂ ਇਸ ਤਰੀਕੇ ਨਾਲ। ਤੇ ਇਹ ਬਹੁਤ ਹੀ ਗੰਭੀਰ ਮਸਲਾ ਤੇ ਸਾਡੇ ਐਸਐਸਪੀ ਸਾਹਿਬ ਨੂੰ ਵੀ ਚਾਹੀਦਾ ਥੋੜਾ ਗੰਭੀਰਤਾ ਨਾਲ ਇਹ ਮਸਲੇ ਨੂੰ ਲੈ ਕੇ ਤੇ ਇਹਨੂੰ ਸੁਲਝਾਇਆ ਜਾਏ ਤੇ ਇਹਦੇ ਵਿੱਚ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਨੇ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਉੱਦਾਂ ਆਪਾਂ ਤੁਹਾਨੂੰ ਪਤਾ ਆਏ ਦਿਨ ਅਸੀਂ ਸਾਰੇ ਬੜਾ ਵੈਲਫੇਅਰ ਕਰਦੇ ਰਹਿੰਦੇ ਹਾਂ ਕਿ ਕੁੜੀਆਂ ਦਾ ਸਤਿਕਾਰ ਕਰੋ। ਜੇ ਇਦਾਂ ਹੀ ਕੁੜੀਆਂ ਦੀ ਅ- ਅਗਵਾਈ ਹੁੰਦੀ ਰਹੀ ਜਾਂ ਕਿਡਨੈਪਿੰਗ ਹੁੰਦੀ ਰਹੀ, ਉਹਦੇ ਵਿੱਚ ਕੋਈ ਵੀ ਸੇਫ ਨਹੀਂ ਲੱਗ ਰਿਹਾ। ਪਹਿਲੇ ਤੇ ਇਹ ਚੀਜ਼ਾਂ ਸਾਨੂੰ ਪੰਜਾਬ ਤੋਂ ਬਾਹਰ-ਬਾਹਰ ਦੇਖਣ ਨੂੰ ਮਿਲਦੀਆਂ ਸੀ, ਹੁਣ ਇਹ ਸਾਡੇ ਛੋਟੇ ਜਿਹੇ ਕਸਬੇ ਮਲਕਪੁਰ ਵਿੱਚ, ਜਿਹੜਾ ਪਠਾਨਕੋਟ ਦੇ ਵਿੱਚ ਪੈਂਦਾ, ਤੇ ਉੱਥੇ ਦੇਖਣ ਨੂੰ ਜਿਹੜੀ ਮਿਲੀ ਹੈ ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਤੇ ਬਾਕੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਤੇ ਪੁਲਿਸ ਵਧੀਆ ਤਰੀਕੇ ਨਾਲ ਜੇ ਕਾਰਵਾਈ ਕਰੇ ਤੇ ਸਾਰਿਆਂ ਨੂੰ ਗ੍ਰਿਫਤਾਰ ਕਰੇ ਤੇ ਉਹਨਾਂ ਨੂੰ ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਉਹ ਮੁਕੰਮਲ ਚ ਲਿਆਵੇ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹਾ ਬੰਦਾ ਗਲਤੀ ਨਾ ਕਰ ਸਕੇ।
ਕੰਪਲੇਂਟ ਸਾਡੇ ਕੋਲ ਰਿਸੀਵ ਹੋਈ ਹੈ। ਇਹਦੇ ਸਾਡੀ ਕੱਲ ਪੁਲਿਸ ਪਾਰਟੀ ਗਈ ਸੀਗੀ ਉੱਥੇ। ਜੋ ਇਹਨਾਂ ਨੇ ਇੱਕ ਕਿਸੇ ਮੁੰਡੇ ਵੱਲੋਂ ਦੱਸਿਆ ਸੀਗਾ, ਉੱਥੇ ਚੈੱਕ ਕੀਤਾ ਗਿਆ, ਉਹ ਮੁੰਡਾ ਯੂਪੀ ਕੰਮ ਕਰਦਾ ਸੀ। ਅਸੀਂ ਵੈਰੀਫਾਈ ਕੀਤਾ। ਉਸ ਤੋਂ ਸਿਵਾਏ ਇਹਨਾਂ ਨੇ ਇੱਕ ਹੋਰ ਬੰਦੇ ਦਾ ਨਾਮ ਲਿਆ ਜਿਹੜਾ ਕਠੂਏ ਦਾ ਰਹਿਣ ਵਾਲਾ। ਅਸੀਂ ਇਹਦੇ ਆਧਾਰ ਕਾਰਡ ਤੇ ਬਾਕੀ ਡਿਟੇਲਸ ਆ ਜਿਹੜੀਆਂ ਉਹ ਇਹਦੇ ਫਾਦਰ ਤੋਂ ਲੈ ਲਈਆਂ ਤੇ ਇਹਦੇ ਚ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਹੈਗੀ ਉਹ ਆਫਟਰ ਐਫ ਆਈ ਆਰ ਕਰਕੇ ਤੇ ਆਪਾਂ ਫਿਰ ਇਹਨੂੰ ਬਰਾਮਦ ਕਰਾਵਾਂਗੇ।
ਆ ਬੁਲਾਇਆ ਗਿਆ।
ਮੁੰਡੇ ਵਾਲੇ ਦੇ ਪਰਿਵਾਰ ਆਪ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਘਰ ਗਈ ਸੀ, ਘਰ ਵੈਰੀਫਾਈ ਕਰਕੇ ਆਏ ਆ ਉੱਥੇ ਜਿਨ੍ਹਾਂ ਤੇ ਪਹਿਲੋਂ ਐਲੀਗੇਸ਼ਨ ਲਾ ਰਹੇ ਸੀ ਤੇ ਉਹ ਮੁੰਡਾ ਇੱਕੀ ਯੂਪੀ ਕੰਮ ਕਰਦਾ, ਇੱਕੀ ਤਰੀਕ ਨੂੰ ਆ ਰਿਹਾ ਵਾਪਸ। ਉਸ ਤੋਂ ਬਾਅਦ ਆਪਣੇ ਵੀ ਤੇ ਆਪਾਂ ਜਿਹੜੇ ਚੈੱਕ ਕੀਤਾ ਹੈ, ਕਠੂਏ ਦਾ ਮੁੰਡਾ ਕੋਈ ਸਾਹਮਣੇ ਆ ਰਿਹਾ ਇਹਦੇ 'ਚ, ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।